ਮੇਰੇ ਦਾਦਾ ਜੀ, ਜਿਨ੍ਹਾਂ ਨੂੰ ਅਸੀਂ ਸਾਰੇ ਬਾਬਾ ਕਹਿੰਦੇ ਸਾਂ, ਭਰ ਜਵਾਨੀ ਵਿੱਚ ਅੱਖਾਂ ਤੋਂ ਅੰਨ੍ਹੇ ਹੋ ਗਏ ਸਨ। ਪਿੜਾਂ ਵਿੱਚ ਕਣਕ ਗਾਹੀ ਜਾ ਰਹੀ ਸੀ ਤੇ ਕਣੀਆਂ ਪੈ ਰਹੀਆਂ ਸੀ। ਅਗਲੇ ਦਿਨ ਧੁੱਪ ਨਿਕਲਦਿਆਂ ਬਾਬੇ ਨੇ ਸਾਰੀ ਪੈਲੀ ਹਿਲਾ ਦਿੱਤੀ ਕਿ ਸੁੱਕ ਜਾਵੇ ਤਾਂ ਫਲ੍ਹਿਆਂ ਦਾ ਕੰਮ ਚੱਲੇ। ਅਗਲੇ ਦਿਨ ਫੇਰ ਕਣੀਆਂ ਆ ਗਈਆਂ ਤੇ ਧੁੱਪ ਲੱਗਣ 'ਤੇ ਬਾਬੇ ਨੇ ਪੈਲੀ ਨੂੰ ਵਾਹ ਦੇ ਕੇ ਹਿਲਾ ਦਿੱਤਾ। ਵਾਹਿਗੁਰੂ ਜੀ ਦੀ ਮਰਜ਼ੀ, ਕਣੀਆਂ ਫੇਰ ਹੋਰ ਪੈ ਗਈਆਂ। ਇਉਂ ਬਾਬਾ ਨੰਗੇ ਪੈਰੀਂ ਲਾਂਘੇ ਨੂੰ ਵਾਢਾਂ ਲਾਉਂਦਾ ਰਿਹਾ। ਕਣੀਆਂ ਕਾਰਨ ਥੱਲਿਓਂ ਪੈਰਾਂ ਨੂੰ ਤਪਸ਼ ਚੜ੍ਹਦੀ ਤੇ ਬਾਬੇ ਨੇ ਪਰਵਾਹ ਨਾ ਕੀਤੀ। ਸਿੱਟੇ ਵਜੋਂ ਅੱਖਾਂ ਖਰਾਬ ਹੋ ਗਈਆਂ। ਪੜਦਾਦਾ ਜੀ ਲਾਹੌਰ ਵੀ ਰਹਿ ਕੇ ਗਏ, ਪਰ ਅੱਖਾਂ ਬਿਲਕੁਲ ਖ਼ਤਮ ਹੋ ਗਈਆਂ। ਇਸ ਤੋਂ ਬਾਅਦ 50 ਸਾਲ ਬਾਬੇ ਦੀ ਜ਼ਿੰਦਗੀ ਬਿਨਾਂ ਅੱਖਾਂ ਤੋਂ ਗੁਜ਼ਰੀ। ਬਾਬਾ ਹੱਥ ਵਿੱਚ ਸੋਟੀ ਰੱਖਦਾ ਅਤੇ ਬਾਹਰ ਖੇਤਾਂ ਵਿੱਚ ਜੰਗਲ ਪਾਣੀ ਜਾਂਦਾ, ਵਾਪਸ ਆਪਣੀ ਸੂਝ-ਬੂਝ ਨਾਲ ਆਪਣੇ ਬੂਹੇ ਵੜਦਾ। ਬਾਬਾ ਸ਼ਿਕਲੇ ਸ਼ਿਕਲੀਆਂ, ਧਲਿਆਰੇ ਬਣਾਉਣ, ਟੁੱਟੇ ਰੱਸਿਆਂ ਨੂੰ ਸੰਢ ਲਾਉਣ, ਗੱਡੇ ਦਾ ਸਿਰ ਬੰਨ੍ਹਣ, ਮੰਜਾ ਬੁਣਨ, ਮੰਜੇ 'ਤੇ ਬੱਕਰਦੰਦੀ ਪਾਉਣ ਦਾ ਮਾਹਰ ਸੀ। ਇਸ ਤੋਂ ਬਿਨਾਂ ਛੱਪਰ ਬੰਨ੍ਹਣ, ਸਣ ਕੱਤਣ, ਰੱਸੇ ਮੇਲਣ ਵਰਗੇ ਕੰਮ ਕਰਦਾ ਰਹਿੰਦਾ ਸੀ। ਇੱਕ ਵਾਰ ਬਾਬਾ ਨੌਰੇ ਵਿੱਚ ਬੈਠਾ ਸੀ ਤੇ ਝੋਟਾ ਆ ਗਿਆ। ਬਾਬਾ ਝੋਟੇ ਤੋਂ ਬਚਣ ਲਈ ਆਪਣੀ ਸੂਝ ਨਾਲ ਟਾਹਲੀ 'ਤੇ ਚੜ੍ਹ ਗਿਆ। ਜਦੋਂ ਨੌਰੇ ਵਿੱਚ ਬੈਠਾ ਹੁੰਦਾ ਤਾਂ ਕੋਲੋਂ ਲੰਘਣ ਵਾਲੇ ਦੀ ਪੈਰ ਚਾਲ ਤੋਂ ਪਛਾਣ ਕਰਕੇ ਨਾਂ ਲੈ ਕੇ ਬੁਲਾ ਲੈਂਦਾ। ਬਾਬਾ ਮੱਝ ਦੀ ਧਾਰ ਕੱਢ ਕੇ ਕੁਝ ਧਾਰਾਂ ਆਪ ਜ਼ਰੂਰ ਚੁੰਘਦਾ ਸੀ। ਬਾਬੇ ਦਾ ਮੰਨਣਾ ਸੀ ਕਿ ਇਉਂ ਕਰਨ ਨਾਲ ਲਵੇਰੇ ਦਾ ਮਨ ਖੁਸ਼ ਹੋ ਜਾਂਦਾ ਹੈ। ਬਾਬਾ ਸਵੇਰੇ ਸ਼ਾਮ ਰੋਟੀ ਖਾ ਕੇ ਸ਼ੁਕਰਾਨੇ ਦੀ ਅਰਦਾਸ ਕਰਦਾ ਸੀ, ਕੁਝ ਕੁ ਲੱਗ ਜਾਂਦੀ। ਬਾਬਾ ਬਾਤਾਂ ਵੀ ਸੁਣਾਉਂਦਾ ਸੀ। ਅੱਖਾਂ ਬਾਰੇ ਦੱਸਿਆ ਕਰਦਾ ਸੀ ਕਿ ਨਿੱਕੇ ਹੁੰਦੇ ਨੇ ਗੁਟਾਰ ਦੇ ਬੱਚੇ ਦੀਆਂ ਅੱਖਾਂ ਕੱਢ ਦਿੱਤੀਆਂ ਸਨ, ਜਿਸ ਦਾ ਸਰਾਪ ਭੁਗਤ ਰਿਹਾ ਹਾਂ। ਬਾਬੇ ਹੋਰੀਂ ਚਾਰ ਭਰਾ ਸਨ। ਮਰਦੇ ਦਮ ਤੱਕ ਬਾਬੇ ਦਾ ਛੋਟੇ ਭਰਾਵਾਂ 'ਤੇ ਦਾਬਾ ਰਿਹਾ, ਕੋਈ ਵੀ ਗੱਲ ਨਹੀਂ ਸੀ ਉਲੰਘਦਾ। ਬਾਬੇ ਤੋਂ ਸਾਲ ਕੁ ਪਹਿਲਾਂ ਜਦੋਂ ਅੰਬੋ ਦਾਦੀ ਦੀ ਮੌਤ ਹੋ ਗਈ ਤੇ ਉਸ ਨੂੰ ਦੱਸਿਆ ਤਾਂ ਉਸ ਨੇ ਦੋਵੇਂ ਹੱਥ ਜੋੜ ਕੇ ਉਤਾਂਹ ਨੂੰ ਕਰਕੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਕਿ ਭਲਾ ਹੋਇਆ, ਅਸੀਂ ਦੋ ਜੀਅ ਘਰ ਵਿੱਚ ਮੰਜੇ 'ਤੇ ਬੈਠੇ ਪਰਿਵਾਰ ਉੱਤੇ ਬੋਝ ਸਾਂ, ਅੱਜ ਕੁਝ ਬੋਝ ਹਲਕਾ ਹੋ ਗਿਆ ਹੈ।
ਬੁਢਾਪੇ ਵਿੱਚ ਬਾਬੇ ਨੂੰ ਪਿਸ਼ਾਬ ਰੁਕਣ ਦੀ ਬਿਮਾਰੀ ਹੋ ਗਈ। ਮਹੀਨੇ ਦੋ ਮਹੀਨਿਆਂ ਬਾਅਦ ਪਿਸ਼ਾਬ ਰੁਕ ਜਾਣ 'ਤੇ ਸ਼ਹਿਰ ਡਾਕਟਰ ਕੋਲ ਲਿਜਾਣਾ ਪੈਂਦਾ ਸੀ। ਬਾਪੂ ਜੀ ਦੋਹੀਂ ਪਾਸੀਂ ਲੱਤਾਂ ਕਰਵਾ ਕੇ ਸਾਈਕਲ ਮਗਰ ਬਿਠਾ ਕੇ ਸ਼ਹਿਰ ਲਿਜਾਂਦੇ ਸਨ। ਇੱਕ ਵਾਰ ਬਾਬੇ ਦੀ ਹਾਲਤ ਗੰਭੀਰ ਹੋਣ 'ਤੇ ਡਾਕਟਰ ਨੂੰ ਪੁੱਛਿਆ ਤਾਂ ਅੱਗੋਂ ਡਾਕਟਰ ਦਾ ਜਵਾਬ ਸੀ, "ਇਹ ਏਡੀ ਛੇਤੀ ਨਹੀਂ ਮਰਦਾ, ਮਰਨ ਲੱਗਿਆ ਵੀ ਮੌਤ ਨਾਲ ਹਫ਼ਤਾ ਲੜਾਈ ਲੜੂਗਾ।" ਡਾਕਟਰ ਦੀ ਗੱਲ ਸੱਚੀ ਹੋਈ। ਬਾਪੂ ਜੀ ਹੋਰਾਂ ਦੇ ਵਿਆਹਾਂ ਨੂੰ ਮੁਕਲਾਵਾ ਲੈਣ ਗਏ। 3 ਦਿਨ ਰਹੇ ਤੇ ਬਾਬੇ ਹੋਰੀਂ ਪਸੇਰੀ-ਪਸੇਰੀ ਕੜਾਹ ਖਾਂਦੇ ਰਹੇ। ਅਖੀਰ 100 ਦੇ ਨੇੜੇ ਉਮਰ ਭੋਗ ਕੇ ਬਾਬਾ ਬਿਨਾਂ ਅੱਖਾਂ ਤੋਂ ਹੀ ਅੱਖਾਂ ਵਾਲਿਆਂ ਨਾਲੋਂ ਵਧੀਆ ਜ਼ਿੰਦਗੀ ਗੁਜ਼ਾਰ ਕੇ ਅਪ੍ਰੈਲ 1970 ਵਿੱਚ ਰੁਖ਼ਸਤ ਹੋ ਗਿਆ। ਮਰਨ ਤੋਂ ਪਹਿਲਾਂ ਕਹਿ ਗਿਆ ਕਿ ਤੁਸੀਂ ਚੱਪਲਾਂ ਪਾ ਕੇ ਦਾਦੀ ਦੇ ਕੰਨੀਂ ਲੱਗੇ ਸੀ, ਮੇਰੇ ਕੰਨੀਂ ਲੱਗਣ ਵੇਲੇ ਨੰਗੇ ਪੈਰੀਂ ਲੱਗਿਓ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।